ਅੱਛਾ ਭਗਤ ਜੀ, ਇੱਕ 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 ਸਵਾਲ ਦਾ ਜਵਾਬ ਦੇ ਦਿਓ ਕਿ ਆ ਸਾਬਕਾ ਸਾਥੀ ਨੇ ਮੁੱਖ ਮੰਤਰੀ ਹਰਨ ਬਹੁਤ ਲਲਕਾਰਿਆ ਕਿ ਉਹ ਗੱਲਾਂ ਵੀ ਆਖੀਆਂ ਪੈਨ ਡਰਾਈਵ ਦੀਆਂ, ਲੈਣ ਜਾਓਗੇ ਹੁਣ ਆਪ ਬਤੌਰ ਐਮਐਲਏ ਜਾਓਗੇ ਜਾਂ ਮੰਤਰੀ ਵੀ ਜਾਓਗੇ?
ਸ਼ਾਇਦ ਕੋਡ ਹੈਗਾ ਕਮੈਂਟ ਵਾਸਤੇ।
ਇਹ ਨਹੀਂ, ਥੋੜਾ ਮਾਈਕ ਡਾਊਨ ਕਰਨਾ, ਮੂੰਹ ਤੇ ਆ ਰਿਹਾ।
ਦੇਖੋ, ਇਹ ਜਿਹੜੀ ਚੀਜ਼ਾਂ ਹੈਗੀਆਂ ਨਾ, ਇਹ ਸਰਕਾਰੀ ਜੇ ਕੰਮ ਨੇ, ਉਹ ਦੇਖਣਗੇ ਕੀ ਕਰਨਾ ਕੀ ਨਹੀਂ ਕਰਨਾ ਹੈਗਾ।
ਚਲੋ ਹਿੱਸਾ ਹੋ ਤੁਸੀਂ ਹੁਣ ਸਰਕਾਰ ਦਾ ਵੀ ਹਿੱਸਾ ਬਣਨ ਜਾ ਰਹੇ ਹੋ,
ਨਹੀਂ, ਮੈਂ ਤੇ ਜਿਹੜਾ ਹੈਗਾ ਕੋਈ ਆਪੀ ਜਿਹੜਾ ਕਰੇਗਾ ਉਹਦਾ ਗਵਰਨਮੈਂਟ will decide.
ਸੁਨੇਹਾ ਕੀ ਦੇ ਰਹੇ ਹੋ? ਸੁਨੇਹਾ ਕੀ ਦੇ?
ਮੈਂ ਸੁਨੇਹਾ ਦੇ ਰਿਹਾ ਜਨਤਾ ਨੂੰ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੇ ਕੰਮਾਂ ਨੂੰ,
ਠੀਕ ਹੈ।
ਰਿਜ਼ਲਟ ਰੈਡੀ।
ਹੂੰ ਹੂੰ
ਉਹਨਾਂ ਦੇ ਵਿਸ਼ਵਾਸ ਨੂੰ ਤੁਸੀਂ ਪੂਰਾ ਉਤਰੇ ਹੈਗੇ ਹੋ ਔਰ ਇਹਦੇ ਨਾਲ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ ਜੀ ਦਾ ਹੋਰ ਇੱਕ ਹੌਸਲਾ ਉਹਨਾਂ ਨੂੰ ਮਿਲਿਆ ਹੈਗਾ ਕਿ ਜਨਤਾ ਉਹਨਾਂ ਦੇ ਨਾਲ ਖੜੀ ਹੈਗੀ ਹੈ ਔਰ ਆਉਣ ਵਾਲੇ ਸਮੇਂ ਜਨਤਾ ਵਾਸਤੇ ਹੋਰ ਵੱਧ ਤੋਂ ਵੱਧ ਕੰਮ ਕਰਨਗੇ।
ਹੂੰ ਹੂੰ ਸ਼ੀਤਲ ਅੰਗੁਰਾਲ ਬੜੇ ਉਗਰ ਹੋਏ ਸਨ ਤੇ ਹੁਣ ਕਿਤੇ ਨਾ ਕਿਤੇ ਛੇਵੇਂ ਰਾਉਂਡ ਤੱਕ ਆਪਣੀ ਜ਼ਮਾਨਤ ਵੀ ਜਿਹੜਾ ਕਿ ਬਚਾਉਂਦੇ ਹੋਏ ਵੀ ਦਿਸਦੇ ਨੇ ਪਏ।
ਸਭ ਤੋਂ ਪਹਿਲਾਂ ਹੀ ਕੈਬਨਿਟ ਜਿਹੜਾ ਉਹ ਕਹਿ ਲਈਏ ਕਿ ਉਹ ਕਾਊਂਟਿੰਗ ਸੈਂਟਰ ਸੀ ਛੱਡ ਕੇ ਚਲੇ ਗਏ ਤੀਜੇ ਰਾਉਂਡ ਤੋਂ ਬਾਅਦ
ਹਾਂ, ਇਸ ਵੇਲੇ ਜ਼ਮਾਨਤ ਵੀ ਬਚਾਣੀ ਔਖੀ ਹੋਈ, ਜ਼ਮਾਨਤ ਵੀ ਸ਼ੀਤਲ।
ਹਾਂਜੀ, ਲੱਗਦਾ ਲੱਗਦਾ ਕਿ ਜ਼ਮਾਨਤ ਦਾ ਜਿਹੜੀ ਹੈਗੀ ਉਹਨਾਂ ਦਾ ਮੁਸ਼ਕਲ ਸ਼ਾਇਦ ਕੋਡ
ਬੀਜੇਪੀ ਲਈ।
ਅੱਛਾ ਭਗਤ ਜੀ, ਇੱਕ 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 ਸਵਾਲ ਦਾ ਜਵਾਬ ਦੇ ਦਿਓ ਕਿ ਆ ਸਾਬਕਾ ਸਾਥੀ ਨੇ ਮੁੱਖ ਮੰਤਰੀ ਹਰਨ ਬਹੁਤ ਲਲਕਾਰਿਆ ਕਿ ਉਹ ਗੱਲਾਂ ਵੀ ਆਖੀਆਂ ਪੈਨ ਡਰਾਈਵ ਦੀਆਂ, ਲੈਣ ਜਾਓਗੇ ਹੁਣ ਆਪ ਬਤੌਰ ਐਮਐਲਏ ਜਾਓਗੇ ਜਾਂ ਮੰਤਰੀ ਵੀ ਜਾਓਗੇ?
ਹੈਗਾ ਕਮੈਂਟ ਵਾਸਤੇ।
ਇਹ ਨਹੀਂ, ਥੋੜਾ ਮਾਈਕ ਡਾਊਨ ਕਰਨਾ, ਮੂੰਹ ਤੇ ਆ ਰਿਹਾ।
ਦੇਖੋ, ਇਹ ਜਿਹੜੀ ਚੀਜ਼ਾਂ ਹੈਗੀਆਂ ਨਾ, ਇਹ ਸਰਕਾਰੀ ਜੇ ਕੰਮ ਨੇ, ਉਹ ਦੇਖਣਗੇ ਕੀ ਕਰਨਾ ਕੀ ਨਹੀਂ ਕਰਨਾ ਹੈਗਾ।
ਚਲੋ ਹਿੱਸਾ ਹੋ ਤੁਸੀਂ ਹੁਣ ਸਰਕਾਰ ਦਾ ਵੀ ਹਿੱਸਾ ਬਣਨ ਜਾ ਰਹੇ ਹੋ,
ਨਹੀਂ, ਮੈਂ ਤੇ ਜਿਹੜਾ ਹੈਗਾ ਕੋਈ ਆਪੀ ਜਿਹੜਾ ਕਰੇਗਾ ਉਹਦਾ ਗਵਰਨਮੈਂਟ will decide.
ਸੁਨੇਹਾ ਕੀ ਦੇ ਰਹੇ ਹੋ? ਸੁਨੇਹਾ ਕੀ ਦੇ?
ਮੈਂ ਸੁਨੇਹਾ ਦੇ ਰਿਹਾ ਜਨਤਾ ਨੂੰ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੇ ਕੰਮਾਂ ਨੂੰ,
ਠੀਕ ਹੈ।
ਰਿਜ਼ਲਟ ਰੈਡੀ।
ਹੂੰ ਹੂੰ
ਉਹਨਾਂ ਦੇ ਵਿਸ਼ਵਾਸ ਨੂੰ ਤੁਸੀਂ ਪੂਰਾ ਉਤਰੇ ਹੈਗੇ ਹੋ ਔਰ ਇਹਦੇ ਨਾਲ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ ਜੀ ਦਾ ਹੋਰ ਇੱਕ ਹੌਸਲਾ ਉਹਨਾਂ ਨੂੰ ਮਿਲਿਆ ਹੈਗਾ ਕਿ ਜਨਤਾ ਉਹਨਾਂ ਦੇ ਨਾਲ ਖੜੀ ਹੈਗੀ ਹੈ ਔਰ ਆਉਣ ਵਾਲੇ ਸਮੇਂ ਜਨਤਾ ਵਾਸਤੇ ਹੋਰ ਵੱਧ ਤੋਂ ਵੱਧ ਕੰਮ ਕਰਨਗੇ।
ਹੂੰ ਹੂੰ ਸ਼ੀਤਲ ਅੰਗੁਰਾਲ ਬੜੇ ਉਗਰ ਹੋਏ ਸਨ ਤੇ ਹੁਣ ਕਿਤੇ ਨਾ ਕਿਤੇ ਛੇਵੇਂ ਰਾਉਂਡ ਤੱਕ ਆਪਣੀ ਜ਼ਮਾਨਤ ਵੀ ਜਿਹੜਾ ਕਿ ਬਚਾਉਂਦੇ ਹੋਏ ਵੀ ਦਿਸਦੇ ਨੇ ਪਏ।
ਸਭ ਤੋਂ ਪਹਿਲਾਂ ਹੀ ਕੈਬਨਿਟ ਜਿਹੜਾ ਉਹ ਕਹਿ ਲਈਏ ਕਿ ਉਹ ਕਾਊਂਟਿੰਗ ਸੈਂਟਰ ਸੀ ਛੱਡ ਕੇ ਚਲੇ ਗਏ ਤੀਜੇ ਰਾਉਂਡ ਤੋਂ ਬਾਅਦ
ਹਾਂ, ਇਸ ਵੇਲੇ ਜ਼ਮਾਨਤ ਵੀ ਬਚਾਣੀ ਔਖੀ ਹੋਈ, ਜ਼ਮਾਨਤ ਵੀ ਸ਼ੀਤਲ।
ਹਾਂਜੀ, ਲੱਗਦਾ ਲੱਗਦਾ ਕਿ ਜ਼ਮਾਨਤ ਦਾ ਜਿਹੜੀ ਹੈਗੀ ਉਹਨਾਂ ਦਾ ਮੁਸ਼ਕਲ ਸ਼ਾਇਦ ਕੋਡ
ਬੀਜੇਪੀ ਲਈ।
ਅੱਛਾ ਭਗਤ ਜੀ, ਇੱਕ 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 ਸਵਾਲ ਦਾ ਜਵਾਬ ਦੇ ਦਿਓ ਕਿ ਆ ਸਾਬਕਾ ਸਾਥੀ ਨੇ ਮੁੱਖ ਮੰਤਰੀ ਹਰਨ ਬਹੁਤ ਲਲਕਾਰਿਆ ਕਿ ਉਹ ਗੱਲਾਂ ਵੀ ਆਖੀਆਂ ਪੈਨ ਡਰਾਈਵ ਦੀਆਂ, ਲੈਣ ਜਾਓਗੇ ਹੁਣ ਆਪ ਬਤੌਰ ਐਮਐਲਏ ਜਾਓਗੇ ਜਾਂ ਮੰਤਰੀ ਵੀ ਜਾਓਗੇ?
ਹੈਗਾ ਕਮੈਂਟ ਵਾਸਤੇ।
ਇਹ ਨਹੀਂ, ਥੋੜਾ ਮਾਈਕ ਡਾਊਨ ਕਰਨਾ, ਮੂੰਹ ਤੇ ਆ ਰਿਹਾ।
ਦੇਖੋ, ਇਹ ਜਿਹੜੀ ਚੀਜ਼ਾਂ ਹੈਗੀਆਂ ਨਾ, ਇਹ ਸਰਕਾਰੀ ਜੇ ਕੰਮ ਨੇ, ਉਹ ਦੇਖਣਗੇ ਕੀ ਕਰਨਾ ਕੀ ਨਹੀਂ ਕਰਨਾ ਹੈਗਾ।
ਚਲੋ ਹਿੱਸਾ ਹੋ ਤੁਸੀਂ ਹੁਣ ਸਰਕਾਰ ਦਾ ਵੀ ਹਿੱਸਾ ਬਣਨ ਜਾ ਰਹੇ ਹੋ,
ਨਹੀਂ, ਮੈਂ ਤੇ ਜਿਹੜਾ ਹੈਗਾ ਕੋਈ ਆਪੀ ਜਿਹੜਾ ਕਰੇਗਾ ਉਹਦਾ ਗਵਰਨਮੈਂਟ will decide.
ਸੁਨੇਹਾ ਕੀ ਦੇ ਰਹੇ ਹੋ? ਸੁਨੇਹਾ ਕੀ ਦੇ?
ਮੈਂ ਸੁਨੇਹਾ ਦੇ ਰਿਹਾ ਜਨਤਾ ਨੂੰ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੇ ਕੰਮਾਂ ਨੂੰ,
ਠੀਕ ਹੈ।
ਰਿਜ਼ਲਟ ਰੈਡੀ।
ਹੂੰ ਹੂੰ
ਉਹਨਾਂ ਦੇ ਵਿਸ਼ਵਾਸ ਨੂੰ ਤੁਸੀਂ ਪੂਰਾ ਉਤਰੇ ਹੈਗੇ ਹੋ ਔਰ ਇਹਦੇ ਨਾਲ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ ਜੀ ਦਾ ਹੋਰ ਇੱਕ ਹੌਸਲਾ ਉਹਨਾਂ ਨੂੰ ਮਿਲਿਆ ਹੈਗਾ ਕਿ ਜਨਤਾ ਉਹਨਾਂ ਦੇ ਨਾਲ ਖੜੀ ਹੈਗੀ ਹੈ ਔਰ ਆਉਣ ਵਾਲੇ ਸਮੇਂ ਜਨਤਾ ਵਾਸਤੇ ਹੋਰ ਵੱਧ ਤੋਂ ਵੱਧ ਕੰਮ ਕਰਨਗੇ।
ਹੂੰ ਹੂੰ ਸ਼ੀਤਲ ਅੰਗੁਰਾਲ ਬੜੇ ਉਗਰ ਹੋਏ ਸਨ ਤੇ ਹੁਣ ਕਿਤੇ ਨਾ ਕਿਤੇ ਛੇਵੇਂ ਰਾਉਂਡ ਤੱਕ ਆਪਣੀ ਜ਼ਮਾਨਤ ਵੀ ਜਿਹੜਾ ਕਿ ਬਚਾਉਂਦੇ ਹੋਏ ਵੀ ਦਿਸਦੇ ਨੇ ਪਏ।
ਸਭ ਤੋਂ ਪਹਿਲਾਂ ਹੀ ਕੈਬਨਿਟ ਜਿਹੜਾ ਉਹ ਕਹਿ ਲਈਏ ਕਿ ਉਹ ਕਾਊਂਟਿੰਗ ਸੈਂਟਰ ਸੀ ਛੱਡ ਕੇ ਚਲੇ ਗਏ ਤੀਜੇ ਰਾਉਂਡ ਤੋਂ ਬਾਅਦ
ਹਾਂ, ਇਸ ਵੇਲੇ ਜ਼ਮਾਨਤ ਵੀ ਬਚਾਣੀ ਔਖੀ ਹੋਈ, ਜ਼ਮਾਨਤ ਵੀ ਸ਼ੀਤਲ।
ਹਾਂਜੀ, ਲੱਗਦਾ ਲੱਗਦਾ ਕਿ ਜ਼ਮਾਨਤ ਦਾ ਜਿਹੜੀ ਹੈਗੀ ਉਹਨਾਂ ਦਾ ਮੁਸ਼ਕਲ।
ਬੀਜੇਪੀ ਲਈ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।